ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਬਲੌਗ ਬਣਾਉਂਦਿਆਂ ਨੂੰ ਸਾਨੂੰ ਹੋ ਗਿਆ ਟੋਟਲ ਦਸ ਦਿਨ ਔਰ ਇਹ ਸਾਡਾ ਦਸਵਾਂ ਬਲੌਗ ਆ। ਔਰ ਤੁਸੀਂ ਸਾਰੇ ਪਲੀਜ਼ ਸਾਨੂੰ ਪਿਆਰ ਦਿਓ, ਸਪੋਰਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਅੱਜ ਦਾ ਜਿਹੜਾ ਬਲੌਗ ਹੈ ਇਹ ਹੋਏਗਾ ਇੱਕ ਫੰਕਸ਼ਨ ਦੇ ਉੱਤੇ। ਹਾਂਜੀ, ਆ ਗਿਆ ਜੀ ਆਪਾਂ ਫੰਕਸ਼ਨ ਤੇ ਔਰ ਪਹਿਲਾਂ ਹੋਏਗਾ ਸੁਖਮਨੀ ਸਾਹਿਬ ਜੀ ਦਾ ਪਾਠ, ਉਸ ਤੋਂ ਬਾਅਦ ਆ ਹੁਣ ਆਪਾਂ ਜਾਂਦੇ ਹਾਂ ਮੱਥਾ ਟੇਕਣ। ਔਰ ਇਹ ਖੜੀ ਆਪਣੀ ਰਾਣੀ ਸੁੰਦਰਾ। ਸੋ ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ, ਕਿਉਂਕਿ ਆਹ ਖੜੀ ਆਪਣੀ ਰਾਣੀ ਸੁੰਦਰਾ।
ਸਾਰ ਕੀ ਧੁਰ ਕਰੋ ਇਸਨਾਦ, ਸਾਧੂ ਪ੍ਰਜਈਆ ਪ੍ਰਮਾਨ। ਸਾਧ ਸ਼ਰਵਣ ਕਰ ਕੀ ਤਨ ਤਨ ਆਪਣਾ ਤਿੰਨ ਜਨ ਦੇ, ਜਿਨ ਜਨ ਆਪਣਾ ਸਰੂਪ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ, ਤਿਸ ਕੀ ਸ਼ਰਨ ਸਰਬ ਸੁਖ ਪਾ।
ਇਹ ਆਈ ਸਾਡਾ ਕਾਕਾ, ਲੈ ਕੇ ਆਈ ਚਾਹ ਆਪਣੇ ਲਈ।
ਰੇ ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਬੀਸ ਵਿਸ਼ੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗੱਲ ਜਾਣੈ।
ਆਜੋ ਜੀ, ਪੀ ਲਓ ਚਾਹ ਭੁਜੀਆ ਬਰਾਨਾ।
ਸੋ
ਫੌਜੀ ਸਾਹਿਬ, ਸੇਵਾ ਚੱਲ ਰਹੀ ਪੂਰੀ?
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ।
ਠੀਕ ਹੈ, ਠੀਕ ਹੈ। ਹੋਰ ਸੁਣਾਓ, ਸਿਹਤਾਂ ਕਿਵੇਂ? ਸਰਦਾਰਨੀ ਕਿੱਥੇ ਤੁਹਾਡੇ? ਸਰਦਾਰਨੀ ਜੀ? ਹਾਂਜੀ, ਲਓ ਜੀ, ਇਹ ਆ ਸਾਡੇ ਫੌਜੀ ਸਾਹਿਬ ਤੇ ਇਹ ਜੀ ਉਹਨਾਂ ਦੀ ਸਰਦਾਰਨੀ ਜੀ, ਤੇ ਇਹ ਛੋਟੀ ਕਿਊਟ ਜੀ ਸਾਡੀ ਬੱਚੀ ਜਿਹਦਾ ਅੱਜ ਹੈਗਾ ਹੈਪੀ ਵਾਲਾ ਬਰਥਡੇ। ਸੋ ਸਾਰੇ ਪਲੀਜ਼ ਇਹਨੂੰ ਹੈਪੀ ਬਰਥਡੇ ਵਿਸ਼ ਕਰਿਓ। ਹੁੰਦੇ ਨਾ ਤੇਰਾ? ਠੀਕ ਆ। ਕਿੰਨੇ ਕਿੰਨੇ ਵਿਸ਼ ਕੀਤਾ ਤੈਨੂੰ? ਸਾਰਿਆਂ ਨੇ ਵਿਸ਼ ਕੀਤਾ? ਸਭ ਤੋਂ ਪਹਿਲਾਂ ਕਿੰਨੇ ਵਿਸ਼ ਕੀਤਾ?
ਸਭ ਤੋਂ ਪਹਿਲਾਂ
ਓਏ ਅੱਛਾ, ਇਹਨੇ ਵਿਸ਼ ਕੀਤਾ ਸਭ ਤੋਂ ਪਹਿਲਾਂ, ਵੈਰੀ ਗੁੱਡ। ਤੇਰਾ ਨਾਂ ਕੀ ਨਾਮ ਆ?
ਜੈਸੀ।
ਹੈ ਜੈਸਮੀਨ? ਵਾਓ ਜੈਸਮੀਨ, ਠੀਕ ਆ ਵੀ ਜੈਸਮੀਨ। ਜੈਸਮੀਨ ਹੈਲੋ ਮਿਲਾ ਲਾ, ਜੈਸਮੀਨ ਹੈਲੋ ਕਰ ਲਾ ਮੇਰੇ ਨਾਲ। ਠੀਕ ਆ ਵੀ, ਠੀਕ ਆ। ਸੋ ਇਸ ਤੋਂ ਬਾਅਦ ਸਾਨੂੰ ਉਹਨਾਂ ਦੇ ਸਕੂਲ ਦਾ ਟਾਈਮ ਹੋ ਗਿਆ ਸੀ, ਸੋ ਆਪਾਂ ਲੈਣ ਗਏ ਫਿਰ ਸੋਨਮ ਨੂੰ ਸਕੂਲੋਂ, ਕਿਉਂਕਿ ਉਹਨਾਂ ਨੇ ਵੀ ਫੰਕਸ਼ਨ ਦੇਖਣਾ ਸੀਗਾ।
ਆ ਗਿਆ ਇਸ਼ਾਨ ਹੁਣੀ ਸਕੂਲ ਤੋਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਫੜਾ ਬੈਗ, ਬੈਗ ਦੇ ਦੇ। ਕਿੱਦਾਂ ਰਿਹਾ ਸਕੂਲ ਇਸ਼ਾਨ? ਬੈਗ ਦੇ ਦੇ ਵਿੱਚ।
ਪਾਪਾ ਜੀ।
ਚੀਜੀ ਚੀਜੀ ਵੀ ਲੈ ਦਿੰਦੇ ਆ ਤੈਨੂੰ ਯਾਰ।
ਮੰਮੀ ਆਈ ਹੈ?
ਹੈਂ, ਮੰਮਾ ਨਹੀਂ ਆਏ? ਹੈਂ, ਬੈਠੋ,
ਹਮ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਧਿਆਨ ਨਾਲ ਪੜ੍ਹਾਈ ਫਿਰ।
ਉਹ ਚੱਲਿਆ।
ਹੈਂ, ਦੱਸ
ਪਾਪਾ, ਮੈਨੂੰ ਆ ਨਹੀਂ ਆਉਂਦਾ ਸੀ।
ਕੀ
ਉਹ ਜਿਹੜਾ ਹੁੰਦਾ, ਕੀ ਕਹਿੰਦੇ ਹੁੰਦੇ ਆ, ਉਹ ਮੈਮ ਨੇ ਅੱਜ ਸਿਖਾਇਆ ਨਹੀਂ ਸੀ।
ਕੀ ਕੀ ਨਹੀਂ ਸੀ ਆਉਂਦਾ?
ਉਹ ਕੀ ਕਹਿੰਦੇ ਹੁੰਦੇ ਆ, ਬੜੀ ਇੱਕ ਹੀ ਬਾਤ ਕਰੋ।
ਕੀ ਕੀ ਮਾਤਰਾ?
ਬੜੀ ਇੱਕ ਹੀ।
ਕੱਲ ਕੀ ਕਹਿਣਾ ਸੀ? ਕੱਲ ਕੀ ਕਹਿਣਾ ਸੀ? ਕਿੱਥੇ ਚੱਲਾ ਭਲਾ ਅੱਜ ਸਕੂਲੋਂ ਕਾਹਤੋਂ ਲੈ ਕੇ ਆਂਦਾ ਤੈਨੂੰ?
ਬੱਚਾ ਪਾਰਟੀ।
ਪਤਾ ਹੀ ਨਹੀਂ।
ਪਤਾ ਨਹੀਂ ਤੈਨੂੰ?
ਬੱਚਾ
ਅੱਜ ਚੱਲੇ ਆਪਾਂ ਪਾਰਟੀ ਤੇ, ਫੰਕਸ਼ਨ ਤੇ ਚੱਲੇ ਆ।
ਫੰਕਸ਼ਨ ਤੇ?
ਹੋਰ ਮੰਮਾ ਉੱਥੇ ਆ।
ਹੈਂ?
ਹੋਰ ਕੀ।
ਸਾਡੇ ਫਿਰ ਕੱਪੜੇ ਪਵਾ ਕੇ ਲਿਆਉਣੇ ਸੀ।
ਕੱਪੜੇ ਯਾਰ, ਕੱਪੜੇ ਚੇਤਾ ਭੁੱਲ ਗਿਆ ਉਸਤਾਦ। ਹੁਣ ਸਕੂਲ ਦੀ ਵਰਦੀ 'ਚ ਹੀ, ਸਕੂਲ ਦੀ ਵਰਦੀ 'ਚ ਹੀ ਸਹੀ ਆ। ਨਾ ਸਕੂਲ ਦੀ ਵਰਦੀ ਨਹੀਂ ਸਹੀ? ਹਾਂ, ਕਿਉਂ? ਸੋਹਣੇ ਤਾਂ ਲੱਗਣ ਡਿਆ ਯਾਰ।
ਬਸ I card ਲਾਣਾ, ਉਸ ਤੋਂ ਬਾਅਦ ਦੇਖਿਓ।
ਸਹੀ ਆ।
ਆਹੋ, I card ਲਾਓ ਤਾਂ ਬਸ ਸਹੀ ਆ।
ਨਾ ਆਈ I
ਕੀ ਪਾਉਣਾ ਫੇ ਦੱਸ, ਕੀ ਪਾਉਣਾ ਵਾ?
ਮੈਂ ਮੈਂ ਆਰਫ ਦੇ ਕੱਪੜੇ।
ਹਾਂ।
ਹਾਂ।
ਆਰਫ ਦੇ ਕੱਪੜੇ ਆਉਣੇ ਨਹੀਂ ਇਹਦੇ।
ਆ ਜਾਣੇ।
ਆਰਫ ਆਰਫ ਪਿੱਦੂ ਸਾ ਹੈ ਹਨਾ।
ਮੈਂ ਆਪਣੇ ਸਾਈਜ਼ ਦੇ ਕੱਪੜੇ ਪਾਉਣੇ ਜੱਜੇ।
ਜਿੰਨਾ ਕੁ ਤੇਰਾ ਸਾਈਜ਼ ਆ।
ਉਹਨਾਂ ਕੋ ਮੈਂ ਕੱਪੜੇ ਪਾਉਣੇ।
ਕਿਹੜਾ ਸਾਈਜ਼ ਆ ਤੇਰਾ? ਕੀ ਕਿੰਨਾ ਨੰਬਰ ਆਉਂਦਾ ਤੇਰੇ?
ਸੱਤ ਕਰੋੜ।
ਹੈਂ?
ਸੱਤ ਕਰੋੜ। ਪੰਜ ਸੱਤ ਕਰੋੜ। ਮੈਂ ਪੰਜ
ਪੰਜ ਨੰਬਰ ਕੱਪੜੇ ਆਉਂਦੇ ਆ।
ਹੋਊਗਾ ਕਾਕਾ ਫੇਰ ਦਵਾਂਗੇ ਤੈਨੂੰ।
ਸਹੀ ਆ, ਸਹੀ ਆ।
ਮੇਰੇ ਛੱਬੀ।
ਤੁਸੀਂ?
ਜਦੋਂ ਅਸੀਂ ਖਾਣਾ ਖਾਣ ਲੱਗੇ ਉਦੋਂ ਹੀ ਅਸੀਂ ਛੇਤੀ ਆ ਗਏ।
ਅੱਛਾ, ਮੈਂ ਛੇਤੀ ਆ ਗਿਆ। ਚੱਲ ਠੀਕ ਆ, ਮੈਂ ਕੱਲ ਤੋਂ ਲੈਣ ਨਹੀਂ ਆਇਆ ਕਰਨਾ।
ਨਹੀਂ ਨਹੀਂ, ਪਲੀਜ਼।
ਨਹੀਂ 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 ਨਹੀਂ।
ਛੇਤੀ ਆਇਆ, ਛੇਤੀ ਆਇਆ।
ਨਹੀਂ ਨਹੀਂ ਨਹੀਂ, ਛੇਤੀ ਨਹੀਂ, ਹੁਣ ਮੈਂ ਆਉਣਾ ਹੀ ਨਹੀਂ, ਆਇਆ ਨਹੀਂ ਕਰਨਾ।
ਪਲੀਜ਼ ਪਲੀਜ਼ ਪਲੀਜ਼, ਛੇਤੀ।
ਤੁਸੀਂ ਕਹਿੰਦੇ ਤੁਸੀਂ ਕਹਿੰਦੇ ਖਾਣਾ ਖਾਣ ਤੋਂ ਪਹਿਲਾਂ ਲੈਣ ਆ ਗਏ।
ਅੰਮੂ।
ਹਾਂਜੀ।
ਮੇਰਾ ਕੱਟ ਉੱਪਰ ਕਰ ਦੋ।
ਔਰ ਜਦੋਂ ਅਸੀਂ ਆਏ ਤਾਂ ਅਰਦਾਸ ਹੋ ਰਹੀ ਸੀ ਔਰ ਅਰਦਾਸ ਹੋਣ ਤੋਂ ਬਾਅਦ ਫਿਰ ਬਾਬਾ ਜੀ ਨੇ ਵਰਤਾਇਆ ਪ੍ਰਸ਼ਾਦ। ਸੋ ਆਪਾਂ ਵੀ ਕੜਾਹ ਪ੍ਰਸ਼ਾਦ ਲਿਆ। ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਆਪਾਂ ਹੋ ਗਏ ਤਿਆਰੀ ਲੰਗਰ ਦੀ ਕਰਨ। ਔਰ ਲੰਗਰ ਦੇ ਵਿੱਚ ਭਾਈ ਕਰਦੇ ਸਾਡੀ ਚੌਲਾਂ ਦੀ ਸੇਵਾ। ਠੀਕ ਹੈ ਜੀ, ਇੱਧਰੋਂ ਭਾਈ ਹੁਣੀ ਵੀ ਸੇਵਾ ਕਰ ਰਹੇ ਆ ਜੀ।
ਉਹ ਕਹਿੰਦੇ ਸੋ
ਸੀਮਾ ਜੋਤ ਕਿੱਥੇ ਆ?
ਚੱਲ ਇਹ ਨਹੀਂ ਹੁੰਦੀ, ਇਹ ਲੜ ਪਈ ਉੱਥੇ ਲੱਗ ਗਏ।
ਉਹ ਆਂਦੀ ਮੇਰੇ ਮੂੰਹ 'ਚ ਵੀ ਪਾ।
ਜਾ ਤੇ ਮਾਸੀ ਕੋਲ ਜਾਏਂਗੇ ਫੇਰ ਹੀ ਆ ਜਾ।
ਹੁਣੇ ਪੈਕ ਕੀਤਾ ਗਿਆ, ਟਾਈਮ ਨਹੀਂ ਸਾਡੇ ਕੋਲ ਮਿਲਿਆ।
ਪੈ ਪੈਕ ਏਦਾਂ ਕੀਤਾ ਜਿੱਦਾਂ ਬੋਰੀ ਬੰਨੀ ਹੁੰਦੀ ਆ। ਹੈਂ? ਪੈਕ ਭਾਈ ਕਿੱਦਾਂ ਕੀਤਾ ਵਾ?
ਕੀ ਕਰੀਏ, ਪੈਕ ਹੀ ਦੇਸੀ ਕਰ ਦਿੱਤਾ ਹੁਣ ਅਸੀਂ।
ਇਹ ਆ ਚੱਕ ਪਿਆਰ। ਜਿਹਦਾ ਬਰਥਡੇ ਆ ਉਹਨੂੰ ਗਿਫਟ ਦੋ ਸਭ ਤੋਂ ਜ਼ਿਆਦਾ।
ਗਿਫਟ ਦਿੱਤਾ।
ਹਾਂ, ਕੀ ਦਿੱਤਾ ਹੈ?
ਉਹ ਗਿਫਟ ਪਤਾ ਕਿੱਦਾਂ ਲੱਭਦੀ ਪਈ ਅਗਲੀ।
ਉਹ ਤੈਨੂੰ ਚੜਾਉਣ ਦੀ ਕਰਨਾ।
ਵੱਡੇ ਆ ਦੀਦੀ।
ਸੈੱਟ ਲੈਣੇ ਆ, ਮੂੰਹ ਬਾਅਦ ਚ ਪਾਈ ਸੈੱਟ ਕਰ।
ਮਣ ਅੱਧੇ ਗਿਫਟ ਮੇਰੇ ਆ, ਲੈ ਅੱਧੇ ਗਿਫਟ ਮੇਰੇ ਆ ਇਹ ਚੋਂ। ਕਰਮਣ ਕਿੰਨੇ ਆ? ਕਿੰਨੇ ਆ?
ਆ ਕਿਹਦਾ ਵਾ? ਮੇਰਾ ਵਾ।
ਸਿੱਖ ਮੇਰੇ ਕਿੰਨੇ ਵਿੱਚੋਂ?
ਖੋਲਦੇ ਹੁਣੇ ਖੋਲਦੇ ਸਾਰੇ। ਉਹ ਖਾਓ ਤੁਸੀਂ ਵੀ ਸਾਰੇ ਜਣੇ। ਕੀ ਆ
ਮੁਝੇ ਗਿਫਟ ਦਿੱਤਾ ਉਹਨੂੰ।
ਹੈ? ਨਹੀਂ, ਹੁਣ ਆਪਾਂ ਘਰ ਚੱਲੇ ਆ, ਘਰ ਨਹੀਂ ਜਾਣਾ ਹੁਣ ਆਪਾਂ? ਦੱਸ ਹੈ, ਦੱਸ।
ਰਹਿਣਾ ਮੈਂ ਨਾਨੀ ਘਰ ਕੇ ਹੂੰ ਪਾਪਾ
ਓਏ ਆ ਤੂੰ ਬਸ, ਤੈਨੂੰ ਨਹੀਂ ਕੋਈ ਕੰਮ ਹੁੰਦਾ ਸ਼ਰਾਰਤਾਂ ਤੋਂ ਬਿਨਾ। ਚੱਕ ਲੋ ਜੀ ਖਾਣ ਦਾ ਤਰੀਕਾ। ये कौन सा खाने का तरीका है भाई साहब ये?
ਪਾਪਾ ਜੀ, ਹੋਰ ਤੁਹਾਡਾ ਅੱਠ ਬਾਈ ਅੱਠ ਖਰਚੇ ਕਰਵਾਉਣਾ।
ਅੱਠ ਬਾਈ ਅੱਠ ਖਰਚਾ, ਉਹਦਾ ਮਤਲਬ ਕੀ?
ਬਹੁਤ ਸਾਰਾ।
ਲਓ ਜੀ, ਆਪਾਂ ਆ ਗਏ ਹੁਣ ਘਰ ਤੇ ਹੁਣ ਆਪਾਂ ਕਰੀਏ ਤਿਆਰੀ ਐਡੀਟਿੰਗ ਦੀ। ਐਡਿਟ ਕਰੀਏ, ਫਿਰ ਉਸ ਤੋਂ ਬਾਅਦ ਅਪਲੋਡ ਕਰਾਂਗੇ, ਫਿਰ ਸਵੇਰੇ ਤੁਹਾਡੇ ਕੋਲ ਅੱਠ ਵਜੇ ਪਹੁੰਚ ਜਾਣੀ ਆ। ਸੋ ਕੱਲ ਨੂੰ ਬਣਾਵਾਂਗੇ ਇੱਕ ਹੋਰ ਵਧੀਆ ਜਿਹਾ ਬਲੌਗ ਤੇ ਫਿਰ ਮਿਲਦੇ ਆ ਕੱਲ ਨੂੰ। ਆਪਾਂ ਜਾ ਰਹੇ ਹਾਂ ਸ਼ਾਹਕੋਟ ਤੇ ਸ਼ਾਹਕੋਟ ਦਾ ਬਲੌਗ ਉਧਰ ਦੇ ਬਣਾਵਾਂਗੇ, ਕਿੱਥੇ ਕਿੱਥੇ ਜਾ ਰਹੇ ਆ, ਕਿਹੜੇ ਕਿਹੜੇ ਪਿੰਡ ਵਿੱਚ ਦੀ ਜਾ ਰਹੇ ਆ। ਸੋ ਕੱਲ ਦਾ ਬਲੌਗ ਵੀ ਜ਼ਰੂਰ ਦੇਖਿਓ। ਔਰ ਉੱਥੇ ਆਪਣਾ ਇੱਕ ਫਰੈਂਡ ਆ, ਉਹਨੂੰ ਆਪਾਂ ਮਿਲਣ ਜਾਣਾ ਹੈ। ਅੱਜ ਮੇਰਾ ਅੱਠ ਵਜੇ ਸਵੇਰੇ ਬਲੌਗ ਆ ਜਾਂਦਾ ਆ, ਸੋ ਪਲੀਜ਼ ਦੇਖ ਕੇ ਇਗਨੋਰ ਨਾ ਕਰਿਆ ਕਰੋ, ਤੋ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much, bye bye.